ਗਾਣੇ ਦੇ ਬੋਲ ਸੁਣੋ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਆ ਗੀਤ, ਧਾਰਮਿਕ ਗੀਤਾਂ ਦਾ। ਉਹ ਢਿੱਡੋਂ ਜੰਮੇ ਮਾਰਨ ਧੱਕੇ, ਕੌਣ ਕਿਸੇ ਦਾ ਕਰਦਾ? ਘਰ ਵਾਲੀ ਨਾਲ ਲੜਦੀ ਐ, ਪੁੱਤ ਮਾਂ ਨੂੰ ਘਰ ਚੋਂ ਕੱਢਦਾ। ਉਹ ਤੇਰਾ ਇੱਥੇ ਕੀ ਰੱਖਿਆ, ਤੂੰ ਪੈਰ ਨੀ ਘਰ ਵਿੱਚ ਪਾਉਣਾ। ਦੱਸੀਂ ਬਾਬਾ ਨਾਨਕਾ, ਤੂੰ ਫੇਰ ਕਦੋਂ ਹੈ ਆਉਣਾ? ਦੱਸੀਂ ਬਾਬਾ ਨਾਨਕਾ, ਤੂੰ ਫੇਰ ਕਦੋਂ ਹੈ ਆਉਣਾ ਹੋ। ਸਥਾਈਆਂ ਸੁਣਾਵਾਂਗੇ। ਨੈਕਸਟ ਪਾਲੀ ਪੰਡੋਰੀ, ਉਹਦਾ ਗਾਣਾ ਆ, ਤੁਹਾਨੂੰ ਨਹੀਂ ਪਤਾ ਕਿੱਦਾਂ ਮਿਲੀ ਸਰਦਾਰੀ, ਕੇਸ ਕਟਵਾਉਣ ਵਾਲੇ। ਆਂਦਾ, ਉਹ ਦਿੱਲੀ ਨਾਲੋਂ ਮਾੜੇ ਹਾਲ ਹੋ ਗਏ ਪੰਜਾਬ ਦੇ, ਉਹ ਸਿੱਖੀ ਧਰਮ ਲਈ ਤੁਸੀਂ ਕੁਝ ਨਹੀਂ ਵਿਚਾਰਦੇ। ਹੋਏ ਤਾਂ ਸ਼ੁਰੂ ਤੋਂ ਹੀ ਰੀਤ ਚੱਲੀ ਆਈ ਜੱਗ ਤੇ, ਹੋਏ ਤਾਂ ਸ਼ੁਰੂ ਤੋਂ ਹੀ ਰੀਤ ਚੱਲੀ ਆਈ ਜੱਗ ਤੇ, ਉਹ ਤੁਹਾਨੂੰ ਵਾਸਤਾ ਖੁਦਾ ਦਾ ਓਏ ਬਚਾ ਲਿਓ। ਤੁਹਾਨੂੰ ਨਹੀਂ ਉਹ ਪਤਾ ਕਿੱਦਾਂ ਮਿਲੀ ਸਰਦਾਰੀ, ਆ ਕੇਸ ਕਟਵਾਉਣ ਵਾਲਿਓ। ਤੁਹਾਨੂੰ ਨਹੀਂ ਉਹ ਪਤਾ ਕਿੱਦਾਂ ਮਿਲੀ ਸਰਦਾਰੀ, ਆ ਕੇਸ ਕਟਵਾਉਣ ਵਾਲਿਓ। ਪਾਲੀ ਪੰਡੋਰੀ, ਵੇਰਕੇ ਲਾਗੇ ਮੇਰਾ ਭਰਾ, ਵੇਰਕੇ ਵਾਲੀ ਪੰਡੋਰੀ, ਪਾਲੀ ਪੰਡੋਰੀ ਅੰਮ੍ਰਿਤਸਰ ਲਾਗੇ, ਉੱਥੋਂ ਦੇ ਵੀਰ ਨੇ ਗਾਣਾ ਲਿਖਿਆ। ਇੱਕ ਮੇਰਾ ਲਿਖਿਆ ਜੀ, ਮੇਰਾ ਫੇਵਰੇਟ, ਮੇਰੀ ਲਾਈਫ ਤੇ ਗਾਣਾ। ਮੈਂ ਪਹਿਲਾਂ ਕਟਿੰਗ ਵਾਲਾ ਸੀ ਤੇ ਬਾਅਦ ਵਿੱਚ ਮੈਂ ਸਰਦਾਰ ਬਣਿਆ, ਉਹ ਮੈਂ ਆਪਣੀ ਲਾਈਫ ਤੇ ਲਿਖਿਆ, ਮੇਰਾ ਖੁਦ ਦਾ ਲਿਖਿਆ ਗਾਣਾ ਦਾ। ਕਹਿੰਦੇ ਕਿ ਪੁੱਤ ਭਾਵੇਂ ਸਰਦਾਰ ਆ ਜਾਂ ਮੋਨਾ ਆ, ਮਾਂ ਪਿਓ ਨੂੰ ਸੋਹਣਾ ਲੱਗਦਾ, ਪਰ ਮਾਂ ਪਿਓ ਚਾਹੁੰਦੇ ਆ ਕਿ ਪੁੱਤ ਸਰਦਾਰ ਹੋਊਗਾ, ਸਿਰ ਤੇ ਪੱਗ ਬੰਨੂਗਾ, ਇੱਜ਼ਤ ਵਧੂਗੀ, ਗੁਰੂ ਘਰ ਜਾਊਗਾ, ਮਾੜੀ ਸੰਗਤ ਤੋਂ ਬਚੂਗਾ। ਸੋ ਮੈਂ ਆਪਣੇ ਭਰਾਵਾਂ ਨੂੰ ਪ੍ਰੇਰਿਤ ਕਰਦਾ ਕਿ ਭਰਾ ਸਰਦਾਰ ਬਣੋ, ਨਸ਼ਿਆਂ ਨੂੰ ਤਿਆਗੋ, ਗੁਰੂ ਘਰ ਜਾਓ, ਮਾੜੀ ਸੰਗਤ ਤੋਂ ਬਚੋ। ਬਾਕੀ ਕਟਿੰਗ ਵਾਲੇ ਭਰਾ ਵੀ ਬੜੇ ਪਿਆਰੇ ਭਰਾ ਆ ਤੇ ਮਾਲਕ ਉਹਨਾਂ ਨੂੰ ਵੀ ਆਪਣੇ ਚਰਨਾਂ ਨਾਲ ਲਾਈ ਰੱਖੇ ਤੇ ਤਰੱਕੀਆਂ ਦੇਵੇ ਉਹਨਾਂ ਨੂੰ। ਸੋ ਗਾਣੇ ਦੇ ਬੋਲ ਆ, ਉਹ ਪੱਗ ਨਾਲ ਸਾਡੀ ਸਰਦਾਰੀ ਜੱਗ ਤੇ, ਸਾਰਿਆਂ ਦੇ ਕੋਲੋਂ ਹੀ ਸਲੂਟ ਵੱਜਦੇ। ਉਹ ਲੰਮੀ ਦਾੜ੍ਹੀ ਕੁੰਡੀ ਮੁੱਛ ਸੋਹਣੀ ਲੱਗਦੀ, ਤਾਈਓ ਸਾਰਿਆਂ ਦੇ ਦਿਲਾਂ ਉੱਤੇ ਰਾਜ ਕਰਦੇ। ਓਏ ਉਹ ਵੀ ਮੇਰੇ ਵੀਰ ਸਰਦਾਰ ਬਣ ਜੋ, ਜੈਲ ਲਾ ਲਾ ਵਾਲ ਜਿਹੜੇ ਖੜੇ ਕਰਦੇ। ਉਹ ਵੀ ਮੇਰੇ ਵੀਰ ਸਰਦਾਰ ਬਣ ਜੋ, ਜੈਲ ਲਾ ਲਾ ਵਾਲ ਜਿਹੜੇ ਖੜੇ ਕਰਦੇ। ਜੀ ਅਮਨ ਵੀ ਪਹਿਲਾਂ ਸਰਦਾਰ ਨਹੀਂ ਸੀ ਹੁੰਦਾ, ਖਲਹਿਰੇ ਪਿੰਡ ਮੇਰਾ ਸਤਿਕਾਰ ਨਹੀਂ ਸੀ ਹੁੰਦਾ। ਹੁਣ ਸਾਰੇ ਜਾਣੇ ਬਾਬਾ ਜੀ ਕਹਿ ਵਾਜਾਂ ਮਾਰਦੇ, ਨਾਲੇ ਫਤਿਹ ਉਹ ਬੁਲਾ ਕੇ ਸਾਨੂੰ ਸਤਿਕਾਰ।
ਦੇ। ਜੀ ਕੀਤਾ ਪੱਗ ਨੇ ਹੈ ਉੱਚਾ ਸਾਡਾ ਮਾਣ ਜੱਗ ਤੇ, ਉਹ ਵੀ ਮੇਰੇ ਵੀਰ ਸਰਦਾਰ ਬਣ ਜੋ, ਜੈਲ ਲਾਲ ਵਾਲ ਜਿਹੜੇ ਖੜੇ ਕਰਦੇ ਹੋ। ਸੋ ਇਹ ਮੇਰਾ ਖੁਦ ਦਾ ਗਾਣਾ ਲਿਖਿਆ। ਫਿਰ ਇੱਕ ਗਾਣਾ, ਤਿੰਨ ਗਾਣੇ, ਤਿੰਨ ਧਾਰਮਿਕ ਗੀਤ ਹੋ ਗਏ। ਚੌਥਾ ਨਿੰਦਰ ਢਪਈਆਂ, ਬਹੁਤ ਹੀ ਘੈਂਟ ਰਾਈਟਰ। ਸੋ ਪਿੱਛੇ ਜੇ ਇੱਕ ਦੋ ਕੁ ਮਹੀਨੇ ਹੋ ਗਏ ਆਪਾਂ ਗਾਣਾ ਰਿਲੀਜ਼ ਕੀਤਾ ਫੈਨ ਹਰੀ ਸਿੰਘ ਦਾ, ਤੇ ਉਹ ਵੀ ਪਹਿਲਾਂ ਸੁਣਾਵਾਂਗੇ ਤੁਹਾਨੂੰ। ਤੇ ਪਹਿਲਾਂ ਜਿਹੜਾ ਗਾਣਾ ਆਪਣਾ ਕੰਪਨੀ ਵੱਲੋਂ ਆ ਰਿਹਾ ਉਹ ਸੁਣਾਉਂਦੇ, ਨਿੰਦਰ ਢਪਈਆਂ ਦਾ ਲਿਖਿਆ। ਆਂਦਾ, ਉਹ ਬੰਨਦੇ ਨੇ ਪੱਗਾਂ ਠੋਕ ਠੋਕ ਕੇ, ਉਹ ਗੱਲ ਕਰਦੇ ਨੇ ਮੂੰਹ ਦੇ ਵਿੱਚੋਂ ਸੋਚ ਕੇ, ਉਹ ਨਾਲੇ ਦੁਨੀਆ ਤੇ ਇੱਜ਼ਤਾਂ ਕਮਾਉਂਦੇ ਨੇ, ਉਹ ਨਾਲੇ ਮਾਪਿਆਂ ਦੀ ਪੱਤ ਰੱਖਦੇ। ਉਹ ਬੰਨਿਆ ਕਰੋ ਆ ਤੁਸੀਂ ਪੱਗ ਜੀ, ਸਰਦਾਰ ਵੀਰ ਬਾਹਲੇ ਫੱਬਦੇ ਹੋ। ਉਹ ਖੰਡੇ ਖੜਕਾਉਣ ਵਾਲੇ ਨਹੀਂ ਉਹ ਮਿਲਨੇ, ਨਹੀਂ ਮਿਲਨੇ ਆ ਰੰਗ ਰੇਟੇ ਜੀ। ਉਹ ਪੜ੍ਹ ਲਿਖ ਕੇ ਵੀ ਮੁੰਡੇ ਨਸ਼ੇ ਕਰਦੇ ਨੇ, ਕਿਹਨੂੰ ਆਖੀਏ ਗੁਰੂ ਦੇ ਬੇਟੇ ਜੀ। ਉਹ ਨਿੰਦਰ ਢਪਈਆਂ ਦਿਲ ਸਾਫ ਜੇ, ਫੇਰ ਅਸੀਂ ਜੱਗ ਜਿੱਤਦੇ। ਉਹ ਬੰਨਿਆ ਕਰੋ ਆ ਤੁਸੀਂ ਪੱਗ ਜੀ, ਸਰਦਾਰ ਵੀਰ ਬਾਹਲੇ ਫੱਬਦੇ ਹੋ। ਸੋ ਇਹ ਲਿਖਿਆ ਸੀ ਨਿੰਦਰ ਢਪਈਆਂ ਨੇ। ਸੋ ਪੰਜਵਾਂ ਧਾਰਮਿਕ ਗੀਤ ਲਿਖਿਆ ਆ ਜੀ ਹੈਪੀ ਨੰਗਲ ਝੌਰ, ਜਿਨ੍ਹਾਂ ਦਾ ਇੱਕ ਮੈਂ ਅੱਗੇ ਤੁਹਾਨੂੰ ਗਾਣਾ ਸੁਣਾ ਚੁੱਕਿਆ ਧਾਰਮਿਕ ਬਾਬੇ ਪਾਲਾ ਜੀ ਦਾ, ਗਊਆਂ ਲੈ ਕੇ ਆਇਆ ਬਾਬਾ ਪਿੰਡ ਪਿੰਡ ਗਲੀ ਗਲੀ। ਤੇ ਦੂਸਰਾ ਸ਼ਬਦ ਬਹੁਤ ਪਿਆਰਾ ਸ਼ਬਦ ਆ, ਆਂਦਾ ਜਿਹੜਾ ਕੰਪਨੀ ਰਿਲੀਜ਼ ਕਰਦੀ ਪਈ ਪੰਜਵਾਂ ਸ਼ਬਦ ਆਪਣਾ ਧਾਰਮਿਕ ਗੀਤ, ਕਹਿੰਦਾ ਉਹ ਮੇਰੇ ਬਾਬੇ ਨਾਨਕ ਦਾ ਲੰਗਰ ਚੱਲਦਾ ਬੜਾ ਸਵਾਦੀ, ਉਹ ਜਿੰਨੀ ਲੋੜ ਹੈ ਓਨਾ ਛਕਿਓ, ਕਰਿਓ ਨਾ ਬਰਬਾਦੀ, ਮੇਰੇ ਬਾਬੇ ਨਾਨਕ ਦਾ ਲੰਗਰ ਚੱਲਦਾ ਬੜਾ ਸਵਾਦੀ। ਸੋ ਇਹ ਗਾਣਾ ਲਿਖਿਆ ਹੈਪੀ ਨੰਗਲ ਝੌਰ, ਬੜੇ ਪਿਆਰੇ ਰਾਈਟਰ ਨੇ ਭਾਈ ਸਾਹਿਬ, ਗਾਉਂਦੇ ਵੀ ਬੜਾ ਸੋਹਣਾ ਨੇ, ਮਲਵਈ ਗਿੱਧੇ ਦਾ ਪ੍ਰੋਗਰਾਮ ਕਰਦੇ ਨੇ ਭਾਈ, ਸਭ ਤੋਂ ਪਿਆਰੀ ਗੱਲ, ਬਹੁਤ ਸੁਰੀਲਾ ਗਾਉਂਦੇ ਆ। ਤੇ ਇਸ ਤੋਂ ਬਾਅਦ ਰਾਈਟਰ ਸਾਰੇ ਹੀ ਪਿਆਰੇ ਆ ਤੇ ਸਾਰੇ ਹੀ ਬੜੇ ਅਜ਼ੀਜ਼ ਆ ਮੈਨੂੰ, ਬੜੇ ਮੇਰੇ ਕਰੀਬ ਆ, ਭਰਾ ਵਾ ਮੇਰੇ, ਯਾਰ ਨਹੀਂ ਆ ਮੇਰੇ, ਲਾ ਲਓ ਮੇਰੇ ਭਰਾ ਆ। ਤੇ ਜਿੱਦਾਂ ਕਹਿੰਦੇ ਨੇ ਯਾਰਾਂ ਨਾਲ ਬਹਾਰਾਂ, ਮੈਨੂੰ ਜਿੱਦਾਂ ਦਾ ਵੀ ਮੈਟਰ ਚਾਹੀਦਾ ਹੋਵੇ, ਗਾਣਿਆਂ ਵਾਲਾ ਮੈਟਰ, ਧਾਰਮਿਕ ਗੀਤਾਂ ਵਾਲਾ ਮੈਟਰ, ਕੁਛ ਵੀ ਮੈਨੂੰ ਕਦੀ ਪ੍ਰੋਬਲਮ ਨਹੀਂ ਆਈ, ਕਿਸੇ ਵੀ ਤਰ੍ਹਾਂ ਦੇ ਮੇਰੇ ਕੋਲ ਗਾਣੇ ਹੁੰਦੇ ਨੇ। ਹਾਂਜੀ, ਬਾਕੀ ਆਪਣੀ ਪਹੁੰਚ ਦੇ ਅਕੋਰਡਿੰਗ ਆਪਾਂ ਕੰਮ ਕਰੀਦਾ ਜੀ, ਵੱਡਿਆਂ ਕਲਾਕਾਰਾਂ ਵੱਲ ਵੇਖ ਕੇ ਆਪਣਾ ਝੁੱਗਾ ਚੌੜ ਨਹੀਂ ਕਰਨਾ ਆਪਾਂ, ਆਪਣੇ ਜਿੱਦਾਂ ਕਹਿੰਦੇ ਕਿ ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਆ। ਤੇ ਬੜਾ ਪਿਆਰਾ ਭਰਾ, ਇਹਦਾ ਇੱਕ ਗੀਤ ਕੱਲ੍ਹ ਰਿਲੀਜ਼ ਕਰਕੇ, ਕੱਲ੍ਹ ਰਿਕਾਰਡਿੰਗ ਕਰਕੇ ਆਏ ਆ ਮੈਂ ਤੇ ਮੇਰੇ ਵਾਈਫ Jasleen khalehra, ਮੇਰੀ ਵਾਈਫ ਬੜੀ ਸਪੋਰਟ ਕਰਦੀ ਹੈ ਮੈਨੂੰ, ਤੇ ਉਸ ਗਾਣੇ ਬਾਰੇ ਵੀ ਤੁਹਾਨੂੰ ਸੁਣਾਵਾਂਗੇ। ਉਹ ਮੈਂ ਹੀ ਸੁਣਾਊਂਗਾ ਤੁਹਾਨੂੰ, ਸਾਰੀ ਅੰਤਰਾ ਸਰਪ੍ਰਾਈਜ਼ ਆ। ਪਹਿਲਾਂ ਜਿਹੜਾ ਕੰਪਨੀ ਵਾਲੇ ਕੰਮ ਦੇ ਵਿੱਚ ਛੇਵਾਂ ਸ਼ਬਦ ਜਿਹੜਾ ਆ ਉਹ ਆ ਜੀ ਰਾਈਟਰ ਪਿੰਡ ਦਕੋਹਾ, ਦਕੋਹਾ ਘਮਾਣਾ ਦੇ ਲਾਗੇ ਦਾ ਪਿੰਡ ਆ ਪਿੰਡ ਦਕੋਹਾ। ਸੋ ਇਹ ਪਿੰਡ ਨੂੰ ਨਾਂ ਦਿੱਤਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਇਸ ਪਿੰਡ ਨੂੰ ਆਪਣੇ ਮੁਖ ਦੇ ਵਿੱਚੋਂ ਇਹ ਨਾਮ ਦਿੱਤਾ ਦਕੋਹਾ। ਪਿੰਡ ਦਾ ਪਹਿਲਾ ਨਾਂ ਸੀ ਦੋ ਕੋਹਾਂ, ਫਿਰ ਵਿਗੜ ਕੇ ਹੋ ਗਿਆ ਦਕੋਹਾ। ਸੋ ਉੱਥੇ ਰਾਈਟਰ ਆ ਬੜਾ ਪਿਆਰਾ ਰਾਈਟਰ, ਬੜਾ ਪਿਆਰਾ ਭਰਾ, ਸੋ ਹਰਦੀਪ ਸਿੰਘ ਨਾਰ, ਦਕੋਹਾ ਪਿੰਡ, ਤੇ ਉਹਦਾ ਗਾਣਾ ਆ ਛੋਟੇ ਸਾਹਿਬਜ਼ਾਦਿਆਂ ਦੀ, ਉਹਨਾਂ ਦੀ ਯਾਦ 'ਚ ਗਾਣਾ ਲਿਖਿਆ ਭਰਾ ਨੇ। ਤੇ ਇਹ ਵੀ ਆਪਣਾ ਆ ਰਿਹਾ ਆ ਥਰਟੀਨ ਡੀ ਬੀ ਸਟੂਡੀਓ ਵਾਲਿਆਂ ਨੇ ਰਿਲੀਜ਼ ਕਰਨਾ, ਇਹ ਨਹੀਂ ਪਤਾ ਵੀ ਕਿਹੜੀ ਕੰਪਨੀ ਤੋਂ ਰਿਲੀਜ਼ ਹੋਣੇ, ਰਾਈਟ ਸਾਰੇ ਉਹਨਾਂ ਦੇ ਕੋਲ ਆ, ਉਹਨਾਂ ਨੇ ਆਪਣੇ ਹੀ ਚੈਨਲ ਤੇ ਪਾਉਣੇ ਮੇਰੇ ਛੇ ਧਾਰਮਿਕ ਗੀਤ। ਛੇਵੇਂ ਗੀਤ ਦੇ ਬੋਲ ਹਰਦੀਪ ਨਾਰ ਜੀ ਦਾ ਲਿਖਿਆ, ਹਰਦੀਪ ਪਿੰਡ ਦਕੋਹਾ, ਆਂਦਾ ਓਏ ਆਜੋ ਜਿੰਨੇ ਜਾਣਾ ਸਰਹੰਦ ਸੰਗ ਤੇ, ਉਹ ਵੇਖ ਲਿਓ ਨਾਲੇ ਖੂਨੀ ਕੰਧ ਸੰਗ ਤੇ। ਆਜੋ ਜਿੰਨੇ ਜਾਣਾ ਸਰਹੰਦ ਸੰਗ ਤੇ, ਵੇਖ ਲਿਓ ਨਾਲੇ ਖੂਨੀ ਕੰਧ ਸੰਗ ਤੇ। ਉਹ ਜਿੱਥੇ ਚਿਣੇ ਗਏ ਲਾਲ, ਉਹ ਜਿਹੜੀ ਸਿੱਖੀ ਦੀ ਮਿਸਾਲ, ਬੜਾ ਔਖਾ ਸਿੱਖੀ ਦਾ ਸੀ ਪੰਧ ਸੰਗ ਤੇ। ਆਜੋ ਜਿੰਨੇ ਜਾਣਾ ਸਰਹੰਦ ਸੰਗ ਤੇ, ਉਹ ਵੇਖ ਲਿਓ ਨਾਲੇ ਖੂਨੀ ਕੰਧ ਸੰਗ ਤੇ। ਹੋ ਇਹ ਗੱਲ ਸੋਚਦਾ ਏ ਬੈਠਾ ਹਰਦੀਪ, ਉਹ ਜਦੋਂ ਪਿੰਡ ਪੈਂਦੀ ਆ ਦਕੋਹੇ ਵਿੱਚ ਸੀਤ। ਹੋ ਬੜੇ ਹੌਸਲੇ ਸੀ ਵੱਡੇ ਝੰਡੇ ਸਿੱਖੀ ਵਾਲੇ ਗੱਡੇ, ਉਹ ਬਾਜਾਂ ਵਾਲੇ ਦੇਸੀ ਫਰਜ਼ੰਦ ਸੰਗ ਤੇ। ਆਜੋ ਜਿੰਨੇ ਜਾਣਾ ਸਰਹੰਦ ਸੰਗ ਤੇ, ਉਹ ਵੇਖ ਲਿਓ ਨਾਲੇ ਖੂਨੀ ਕੰਧ ਸੰਗ ਤੇ। ਤੇ ਇਹ ਧਾਰਮਿਕ ਛੇ ਗੀਤ ਜਿਹੜੇ ਥਰਟੀਨ ਡੀ ਬੀ ਸਟੂਡੀਓ ਤੋਂ ਆ ਰਹੇ ਆ। ਸੋ ਇਹਦਾ ਹੀ ਵੀਰ ਦਾ ਇੱਕ ਗਾਣਾ ਲਿਖਿਆ ਆਪਾਂ, ਉਹ ਵੀ ਆਪਾਂ ਕਰਨਾ। ਗਾਣੇ ਦੇ ਬੋਲ ਬੜੇ ਵਧੀਆ ਕਿ ਆਪਾਂ ਗੁਰੂ ਘਰ ਜਾਂਦੇ ਹਾਂ, ਆਪਾਂ ਰੱਬ ਕੋਲੋਂ ਦਾਤਾਂ ਮੰਗਦੇ ਹਾਂ, ਮੰਗਾਂ ਲੈ ਕੇ ਜਾਂਦੇ ਹਾਂ, ਪਰ ਜਿਹੜੀ ਚੀਜ਼ ਮੰਗਣ ਵਾਲੀ ਉਹ ਆਪਾਂ ਮੰਗਦੇ ਨਹੀਂ ਆ। ਤੇ ਉਹ ਚੀਜ਼ ਮੰਗਣ ਵਾਲੀ ਕੀ ਆ? ਗਾਣੇ ਦਾ ਟਾਈਟਲ ਆ ਤੰਦਰੁਸਤੀ। ਹਰਦੀਪ ਦਕੋਹੇ ਵੀਰ ਦਾ ਹੀ ਲਿਖਿਆ ਗਾਣਾ, ਉਹ ਵੀ ਤੁਹਾਨੂੰ ਸਫਾਈ ਸੁਣਾਉਣਾ ਦਾ।
ਉਹ ਨਾ ਹੀ ਕੋਠੀ ਮੰਗਾ ਕਾਰ, ਨਾ ਕੋਈ ਵੱਡਾ ਕਾਰੋਬਾਰ, ਉਹ ਵੱਡਿਆਂ ਦਾ ਸਤਿਕਾਰ ਕਰਾਂ, ਛੋਟਿਆਂ ਨੂੰ ਪਿਆਰ। ਉਹ ਬਾਕੀ ਖਾਬਾਂ ਵਾਲੇ ਹਾਰ ਮੈਂ ਪਰੋਈ ਜਾਣੇ ਆ। ਉਹ ਇੱਕੋ ਚੀਜ਼ ਮੰਗਾ ਰੱਬਾ ਤੰਦਰੁਸਤੀ, ਤੇ ਬਾਕੀ ਕੰਮ ਹੌਲੀ ਹੌਲੀ ਹੋਈ ਜਾਣੇ ਆ। ਉਹ ਇੱਕੋ ਚੀਜ਼ ਮੰਗਾ ਰੱਬਾ ਤੰਦਰੁਸਤੀ, ਉਹ ਬਾਕੀ ਕੰਮ ਹੌਲੀ ਹੌਲੀ ਹੋਈ ਜਾਣੇ ਆ। ਤੰਦਰੁਸਤੀ ਗਾਣਾ ਸਰ, ਇਹ ਵੀ ਬੜਾ ਵੱਡਾ ਸਰਪ੍ਰਾਈਜ਼ ਆ। ਰਿਕਾਰਡਿੰਗ ਨਹੀਂ ਹੋਇਆ ਵੈਸੇ, ਰਿਕਾਰਡਿੰਗ ਹੀ ਆਪਣੇ ਦਿਮਾਗ 'ਚ ਰਿਕਾਰਡਿੰਗ, ਆਪਾਂ ਜਾਣਾ ਸਟੂਡੀਓ ਜਾਵਾਂਗੇ ਫ੍ਰੀ ਟਾਈਮ ਰਿਆਜ਼ ਕਰਕੇ। ਤੇ ਫਿਰ ਇਹਨਾਂ ਦਾ ਇੱਕ ਡਿਊਟ ਗਾਣਾ ਮੈਂ ਕਰ ਰਿਹਾ ਜੀ, ਤੇ ਕੱਲ੍ਹ ਆਪਾਂ ਇਹ ਗਾਣੇ ਦੀ ਰਿਕਾਰਡਿੰਗ ਕਰਕੇ ਆਏ ਆ, ਮੈਂ ਤੇ ਮੇਰੇ ਵਾਈਫ। ਸੋ ਮੇਰੇ ਵਾਈਫ ਕੈਮਰੇ ਸਾਹਮਣੇ ਨਹੀਂ ਆਉਣਾ ਉਹਨਾਂ ਨੇ, ਆਵਾਜ਼ ਆਊਗੀ ਉਹਨਾਂ ਦੀ, ਤੇ ਉਹਨਾਂ ਦੇ ਚੈਨਲ ਤੇ ਵੀਡੀਓ ਆ। ਉਹਨਾਂ ਨੇ ਤਾਂ ਨਹੀਂ ਆਉਣਾ ਕਿ ਇੱਕ ਤੇ ਥੋੜਾ ਵੀ ਹਲੇ ਕੰਮ ਕਾਰ ਕਰਦੇ ਪਏ ਸੀ ਘਰ ਦਾ, ਬੇਟੀ ਨੂੰ ਉੱਧਰ ਦੇਖਭਾਲ ਕਰਨ ਦੇ ਬੇਟੀ ਦੀ, ਤੇ ਉਹ ਆਵਾਜ਼ ਆਊਗੀ ਉਹਨਾਂ ਦੀ ਹੁਣ। ਤੇ ਫਿਰ ਡਿਊਟ ਗਾਣਾ ਇਹ ਸਰਪ੍ਰਾਈਜ਼, ਚਲੋ ਸਥਾਈ ਅੰਤਰਾ ਤੁਹਾਨੂੰ ਸੁਣਾ ਦਿੰਦੇ ਆ, ਬਾਕੀ ਵੀਡੀਓ ਦੇ ਨਾਲ ਆਪਾਂ ਆਫੀਸ਼ੀਅਲ ਚੈਨਲ ਆਰ ਜੈਕ ਤੇ ਰਿਲੀਜ਼ ਕਰਾਂਗੇ। ਚਲੋ ਆਉਂਦਿਓ ਘਰ ਵਾਲੀ ਸਾਹਿਬਾ, ਆਉਂਦੋ ਵਾਜੇ ਵਜਾਓ। ਚਲੋ
ਵਾਜੇ ਵੀ ਵਜਾਏ ਨਾਲੇ ਸ਼ਗਨ ਮਨਾਏ।
ਵਾਜੇ ਵੀ ਵਜਾਏ ਨਾਲੇ ਸ਼ਗਨ ਮਨਾਏ, ਏਦਾਂ ਆਂਦੋ।
ਦਰੇ ਦਰੇ।
ਹਾਂ, ਕੋਈ ਗੱਲ ਨਹੀਂ ਆ, ਨਹੀਂ ਕੋਈ ਚੱਕਰ ਨਹੀਂ ਆ, ਇਦਾਂ ਚੱਲ ਬੋਲੋ, ਕੋਈ ਗੱਲ ਨਹੀਂ ਆ, ਬੋਲੋ।
ਕੱਟ ਲੋਗੇ? ਨਹੀਂ, ਫਿਰ ਰਹਿਣ ਦੋ। ਦੂਰੇ ਬੋਲੋ।
ਲੈ ਚਲੋ, ਵਾਜੇ ਵੀ ਵਜਾਏ ਨਾਲੇ ਸ਼ਗਨ ਮਨਾਏ। ਚਲੋ ਚਲੋ।
ਵਾਜੇ ਵੀ ਵਜਾਏ ਨਾਲੇ ਸ਼ਗਨ ਮਨਾਏ, ਵਾਜੇ ਵੀ ਵਜਾਏ ਨਾਲੇ ਸ਼ਗਨ ਮਨਾਏ, ਬੜੇ ਚਾਵਾਂ ਨਾਲ ਸਿਹਰੇ ਤੈਨੂੰ ਬੱਝੇ ਜੀਜਿਆ। ਰਿਬਨ ਤੇ ਲਿਖਿਆ ਏ ਨਾਕਾ ਸਾਲੀਆਂ ਦਾ, ਅਸੀਂ ਲੰਘਣ ਨੀ ਦੇਣਾ ਤੈਨੂੰ ਅੱਗੇ ਜੀਜਿਆ। ਰਿਬਨ ਤੇ ਲਿਖਿਆ ਏ ਨਾਕਾ ਸਾਲੀਆਂ ਦਾ, ਅਸੀਂ ਲੰਘਣ ਨੀ ਦੇਣਾ ਤੈਨੂੰ ਅੱਗੇ ਜੀਜਿਆ।
ਨੋਟ ਪੰਜ ਸੌ ਦਾ ਚੱਕੋ, ਐਵੇਂ ਰਸਤਾ ਨਾ ਡੱਕੋ। ਨੋਟ ਪੰਜ ਸੌ ਦਾ ਚੱਕੋ, ਐਵੇਂ ਰਸਤਾ ਨਾ ਡੱਕੋ। ਤੁਸੀਂ ਖੋਲ ਦਿਓ ਨਾਕੇ ਵਾਲਾ ਗੇਟ ਸਾਲੀਓ। ਪਹਿਲਾਂ ਹੀ ਬਰਾਤ ਸਾਡੀ ਹੋ ਗਈ ਬਹੁਤ ਲੇਟ, ਨਾਲੇ ਕਰਦੀ ਆ ਵੇਟ ਤੁਹਾਡੀ ਭੈਣ ਸਾਲੀਓ। ਉਹ ਪਹਿਲਾਂ ਹੀ ਬਰਾਤ ਸਾਡੀ ਹੋ ਗਈ ਬਹੁਤ ਲੇਟ, ਨਾਲੇ ਕਰਦੀ ਆ ਵੇਟ ਤੁਹਾਡੀ ਭੈਣ ਸਾਲੀਓ।
ਸੋ ਮਾਫ ਕਰਨਾ, ਤੁਸੀਂ ਕਹਿਣਾ ਕਿ ਬਾਬੇ ਪਾਲਾ ਜੀ ਦੀ ਤਸਵੀਰ ਲਾਗੇ ਪਈ ਆ, ਗਾਣੇ ਗਾਉਣ ਲੱਗ ਗਿਆ। ਵਾਹਿਗੁਰੂ ਸਾਡੇ ਸਾਰੇ ਪਾਸੇ ਹੀ ਆ। ਸੋ ਬੜੇ ਪਿਆਰੇ ਰਿਸ਼ਤੇ ਆ ਇਹ ਜੀਜੇ ਸਾਲੀ ਦਾ, ਇਹ ਪਿਆਰਾ ਰਿਸ਼ਤਾ। ਸੋ ਬੜਾ ਪਿਆਰਾ ਰਿਸ਼ਤਾ ਇਹ ਜੀਜੇ ਸਾਲੀ ਦਾ। ਤੇ ਨੋਕ ਝੋਕ ਜਦੋਂ ਰਿਬਨ ਕੱਟਦੇ ਆ ਉਸ ਟਾਈਮ ਦੀ ਨੋਕ ਝੋਕ ਆ। ਤੇ ਇਹ ਗਾਣਾ ਅਫੀਸ਼ੀਅਲ ਵੀਡੀਓ ਦੇ ਨਾਲ ਆਊਗਾ। ਬਾਕੀ ਦੱਸਣਾ ਨਹੀਂ ਸੀ ਚਾਹੁੰਦਾ ਤੇ ਪਰ ਮੇਰਾ ਮਨ ਕੀਤਾ ਕਿ ਦੱਸਣਾ ਚਾਹੀਦਾ ਆ। ਤੇ ਆਪਾਂ ਨੈਕਸਟ ਚੱਲਦੇ ਆ ਫਿਰ। ਹੁਣ ਇੰਟਰਵਿਊ ਮੇਰੀ ਤੁਹਾਡੇ ਨਾਲ ਸਿੱਧੀ ਆਨਲਾਈਨ ਵੀਡੀਓ ਬਣ ਰਹੀ ਆ, ਕੋਈ ਜਵਾਬ ਨਹੀਂ ਦੇਣ ਵਾਲਾ, ਖੁਦ ਹੀ ਮੈਂ ਜਵਾਬ ਆ, ਖੁਦ ਹੀ ਮੈਂ ਆਨਸਰ ਦੇ ਰਿਹਾ।
ਵੀਡੀਓ ਲੰਬੀ ਹੋ ਜਾਣੀ ਜ਼ਿਆਦਾ।
ਸੋ ਮੇਰੇ ਦੋਸਤਾਂ ਮਿੱਤਰਾਂ ਦੇ ਵੱਲ ਗੱਲ ਚੱਲ ਗਈ ਤੇ ਬੜਾ ਪਿਆਰਾ ਭਰਾ ਜਿਸ ਨੇ ਮੈਨੂੰ ਅੱਜ ਤੋਂ ਜਦੋਂ ਮੇਰਾ ਬਾਬਾ ਪਾਲਾ ਜੀ ਗਾਣਾ ਵੀ ਨਹੀਂ ਆਇਆ ਸੀ ਨਾ, ਤੇ ਮੈਂ ਪਿੰਡਾਂ 'ਚ ਜਾ ਕੇ ਨਾ ਮੇਲਿਆਂ ਦੇ ਵਿੱਚ ਟਾਈਮ ਮੰਗਦਾ ਹੁੰਦਾ ਸੀ। ਤੇ ਵਡਾਲੇ ਜੌਲ ਦੇ ਵਿੱਚ ਮੇਰਾ ਬੜਾ ਪਿਆਰਾ ਭਰਾ ਜਿਹਨੂੰ ਕਹਿੰਦੇ ਕਿ ਥੰਮ ਵੀ ਪੂਰਾ ਸ਼ਾਨਦਾਰ, ਤੇ ਜਿੱਦਾਂ ਕਹਿੰਦਾ ਨਾ ਜਾਨਦਾਰ ਬੰਦਿਆਂ ਨਾਲ ਰਹਿੰਦੇ ਆ ਤਾਂਹੀਓ ਰਹਿੰਦੀ ਆ ਫੀਲਿੰਗ ਸਾਡੀ ਸ਼ਾਨਦਾਰ ਨਹੀਂ, ਜਾਨਦਾਰ ਨਹੀਂ। ਤੇ ਉਹ ਭਰਾ ਦਾ ਨਾਂ ਆ ਗੁਰਦਿੱਤ ਸਿੰਘ, ਪਿੰਡ ਦਾ ਨਾਂ ਆ ਗੁਰਦਿੱਤਾ ਵੱਜਦਾ ਪਿੰਡ 'ਚ ਨਾਂ। ਤੇ ਕਬੱਡੀ ਪਲੇਅਰ ਵੀ ਆ ਮੇਰਾ ਭਰਾ, ਲਿਆਓ ਫੜਾ ਦਿਓ ਮੈਨੂੰ ਤੁਸੀਂ। ਕਬੱਡੀ ਪਲੇਅਰ ਆ ਮੇਰਾ ਭਰਾ, ਬਾਕੀ ਬੜਾ ਮਿਹਨਤੀ ਬੜਾ ਭਰਾ। ਤੇ ਭਰਾ ਦਾ ਵੀ ਬੜਾ thank you, ਉਹਨੇ ਮੈਨੂੰ ਸਟੇਜ ਤੇ ਚਾੜਿਆ ਵਡਾਲੇ ਜੌਲ ਪਿੰਡ ਦੇ ਵਿੱਚ। ਕੁਲਦੀਪ ਰਸੀਲਾ ਦੀ ਸਟੇਜ ਸੀ ਤੇ ਕੁਲਦੀਪ ਰਸੀਲਾ ਨਾ ਗੱਡੀ 'ਚੋਂ ਬਾਹਰ ਨਿਕਲਣ ਲੱਗਾ। ਕੁਲਦੀਪ ਰਸੀਲਾ ਸਾਹਿਬ ਜਿਨ੍ਹਾਂ ਦੇ ਪੁਰਾਣੇ ਗਾਣੇ, ਧਰਮਪ੍ਰੀਤ ਜਨਾਬ ਡੈਥ ਹੋ ਚੁੱਕੀ ਉਹਨਾਂ ਦੀ, ਬੜੇ ਮਹਾਨ ਸਿੰਗਰ ਆ ਧਰਮਪ੍ਰੀਤ, ਸੈਡ ਗਾਣੇ ਉਹਨਾਂ ਦੇ ਸੁਣਦੇ ਹੁੰਦੇ ਸੀ ਤੇ ਲੜਕੀ ਦੀ ਆਵਾਜ਼ ਕੱਢਦੇ ਹੁੰਦੇ ਸੀ ਕੁਲਦੀਪ ਰਸੀਲਾ ਜੀ। ਤੇ ਕੁਲਦੀਪ ਰਸੀਲਾ ਹੋਣਾ ਦਾ ਬੜਾ ਗਾਣਾ ਇੱਕ ਮੈਂ ਸੁਣਦਾ ਰਿਹਾ, ਕਈ ਵਰੇ ਰਿਹਾ ਤੇਰੇ ਨਾਲ ਦਿਲੀ ਮੋਹ, ਤੂੰ ਵੀ ਬਦਲ ਗਈ ਜਿੰਦੇ ਰਹੇ ਅਸੀਂ ਵੀ ਨਾ। ਉਹ ਪੁਰਾਣੇ ਗਾਣੇ ਜਿੱਦਾਂ ਹੋਰ ਵੀ ਕੁਲਦੀਪ ਰਸੀਲਾ ਜਨਾਬ ਅੱਜ ਵੀ ਬੜੇ ਪਿਆਰੇ ਉਹਨਾਂ ਦੇ ਗਾਣੇ ਆਏ ਆ, ਹੁਣ ਵੀ ਇੰਡਸਟਰੀ ਦੇ ਵਿੱਚ ਚੰਗੇ ਗਾਣੇ ਆ ਰਹੇ ਨੇ। ਤੇ ਲਾਭ ਹੀਰਾ ਜੀ ਸਿੰਗਰ ਰਿਸਪੈਕਟਡ, ਉਹਨਾਂ ਦੇ ਨਾਲ ਉਹਨਾਂ ਦਾ ਗਾਣੇ ਵੀ ਆਏ ਆ। ਇਹ ਬੜਾ ਗਾਣਾ ਯਾਰ ਇੱਕ ਮਸ਼ਹੂਰ ਆ, ਸੋ ਉਹਨਾਂ ਦੇ ਨਾਲ ਉਹਨਾਂ ਦਾ ਗਾਣਾ ਆਇਆ ਕੁਲਦੀਪ। ਤੇ ਉਹਨਾਂ ਤੋਂ ਪਹਿਲਾਂ ਮੈਨੂੰ ਟਾਈਮ ਮਿਲਿਆ, ਗੁਰਦਿੱਤ ਭਰਾ ਨੇ ਮੈਨੂੰ ਟਾਈਮ ਦਵਾਇਆ ਸਟੇਜ ਤੇ। ਸੋ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਆ ਕਿ ਮੈਨੂੰ ਸਿੰਗਿੰਗ 'ਚ ਕਾਫੀ ਟਾਈਮ ਹੋ ਗਿਆ ਪਏ, ਯਾਨੀ ਕਿ ਪੰਦਰਾਂ ਸਾਲ ਦੇ ਕਰੀਬ ਹੋ ਚੱਲੇ ਆ। ਬਾਕੀ ਸਕਸੈਸ ਹੋਣ ਦੀ ਕੋਈ ਲਿਮਟ ਨਹੀਂ ਹੈਗੀ, ਕੋਈ ਸੀਮਾ ਨਹੀਂ ਹੈਗੀ। ਬਾਕੀ ਹਾਂ, ਮੈਂ ਜਦੋਂ ਦੀ ਸਿੰਗਿੰਗ ਸ਼ੁਰੂ ਕੀਤੀ ਆ ਕਿ ਮੈਨੂੰ ਵਧੀਆ ਰਿਸਪੌਂਸ ਹੀ ਮਿਲਦਾ ਆ ਤੇ ਮਿਲਿਆ।
ਵਾਹ, ਵਧੀਆ ਰਿਸਪੌਂਸ ਹੀ ਮਿਲਿਆ ਮੈਨੂੰ। ਤੇ ਫਿਰ ਇਹੀ ਹੱਲਾਸ਼ੇਰੀ ਮਤਲਬ ਸਾਨੂੰ ਮਿਲਦੀ ਆ। ਹਾਂ ਚਲੋ ਗਾਣਿਆਂ ਦੇ ਥੱਲੇ ਆਪਣੇ ਵਿਊ ਨਹੀਂ ਜਾਂਦੇ ਹੁੰਦੇ, ਲੱਖ ਵਿਊ ਨਹੀਂ ਹੁੰਦੇ, ਹਾਂਜੀ, ਪਰ ਮੈਂ ਫਖਰ ਦੇ ਨਾਲ, ਈਗੋ ਨਾਲ ਨਹੀਂ, ਮਾਣ ਦੇ ਨਾਲ ਇਹ ਗੱਲ ਕਰਦਾ ਕਿ ਧੰਨ ਧੰਨ ਬਾਬਾ ਪਾਲਾ ਸਿੰਘ ਜੀ ਦੇ ਸ਼ਬਦ ਨੂੰ, ਆ ਜਾ ਬਾਬਾ ਪਾਲਾ ਜੀ ਵਾਲੇ ਗਾਣੇ ਨੂੰ ਮਿਲੀਅਨ ਦੇ ਕਰੀਬ ਵਿਊਜ਼ ਆ। ਤੁਹਾਡੀ ਬਦੌਲਤ ਆ, ਤੁਸੀਂ ਗਾਣੇ ਨੂੰ ਸੁਣਿਆ, ਤੁਸੀਂ ਪਿਆਰ ਦਿੱਤਾ। ਆਰ ਜੈਜ਼ ਭਾਜੀ ਦਾ ਸਭ ਤੋਂ ਵੱਡਾ ਧੰਨਵਾਦ, ਮੇਰੇ ਗੁਰੂ ਜੀ ਭਾਜੀ ਵੀ ਮੈਂ ਕਹਿ ਦਿੰਦਾ, ਮੇਰੇ ਪਿਤਾ ਸਮਾਨ ਵੀ ਆ, ਤੇ ਉਹਨਾਂ ਨੇ ਮਿਊਜ਼ਿਕ ਕੀਤਾ, ਬੜਾ ਪਿਆਰਾ ਮਿਊਜ਼ਿਕ ਕੀਤਾ ਆ ਜਾ ਬਾਬਾ ਪਾਲਾ ਜੀ। ਅੱਜ ਵੀ ਗਾਣਾ ਵੱਜਦਾ ਜਦੋਂ ਬਾਬਾ ਜੀ ਦੀ ਬਰਸੀ ਹੁੰਦੀ ਆ, ਬੜੇ ਧਾਰਮਿਕ ਪ੍ਰੋਗਰਾਮਾਂ ਤੇ ਬਾਬਾ ਜੀ। ਤੇ ਫਿਰ ਹੁਣ ਗੁਰਦਿੱਤ ਤੋਂ ਆਪਾਂ ਲਾਗੇ ਪਿੰਡ, ਪਿੰਡ ਰਸੂਲਪੁਰ, ਉੱਥੇ ਮੇਰਾ ਪਿਆਰਾ ਜਿਹਾ ਇੱਕ ਭਰਾ ਆ। ਭਰਾ ਦੀ ਫੈਮਿਲੀ ਬਾਰੇ ਤੁਹਾਨੂੰ ਦੱਸਦੇ ਆ ਕਿ ਜੈਮਲ ਸਿੰਘ ਆ ਨਾਂ ਭਰਾ ਦਾ, ਤੇ ਇੱਕ ਉਹਦੇ ਭਰਾ ਦਾ ਨਾਂ ਹਰਪ੍ਰੀਤ ਸਿੰਘ, ਹੈਪੀ, ਹੈਪੀ ਆ ਛੋਟਾ ਨਾਂ, ਉਹ ਵੀ ਭਰਾ ਬੜਾ ਸਾਥ ਦਿੰਦਾ। ਫਿਰ ਧੀਰਜ ਭਾਜੀ ਆ, ਉਹ ਵੀ ਆਪਣੇ ਬੜਾ, ਉਹ ਵੀ ਸੁਰੀਲੇ ਕਲਾਕਾਰ ਆ, ਜੈਮਲ ਵੀ ਬੜਾ ਸੁਰੀਲਾ ਕਲਾਕਾਰ ਆ। ਫਿਰ ਉਹਨਾਂ ਦਾ ਇੱਕ ਭਰਾ ਵਾ ਗੁਰਜੀਤ, ਤੇ ਗੁਰਜੀਤ ਤੇ ਹੈਪੀ ਤੇ ਵਧੀਆ ਸੈਟਲ ਆ, ਵਧੀਆ ਜੋਬ ਤੇ ਆ। ਧੀਰਜ ਭਾਜੀ ਵਧੀਆ ਜੋਬ ਤੇ ਸੈੱਟ ਆ, ਦਿੱਲੀ ਹੁੰਦੇ ਆ ਜ਼ਿਆਦਾਤਰ। ਤੇ ਫਿਰ ਜਾਣੀ ਫਿਰ ਸਭ ਤੋਂ ਉਹਨਾਂ ਦੇ ਵੱਡੇ ਭਰਾ ਜਿਹੜੇ ਹਰ ਸਾਲ ਯਾਤਰਾ ਤੇ ਲੈ ਕੇ ਜਾਂਦੇ ਆ ਮੈਨੂੰ, ਹੋਰ ਵੀ ਸੰਗਤਾਂ ਨੂੰ ਆਪਣੇ ਨਾਲ ਜੋੜਦੇ ਆ, ਉਹਨਾਂ ਦਾ ਨਾਂ ਆ ਰਾਜੂ ਭਾਜੀ, ਛੋਟਾ ਨਾਂ ਆ ਰਾਜੂ ਭਾਜੀ। ਤੇ ਹਰ ਸਾਲ ਐਤਕਾਂ ਵੀ ਨੌਵੇਂ ਮਹੀਨੇ 'ਚ ਉਹਨਾਂ ਨੇ ਯਾਤਰਾ ਲੈ ਕੇ ਜਾਣੀ ਆ, ਤੇ ਮੈਂ ਟਿਕਟਾਂ ਨਹੀਂ ਕਰਾ ਸਕਿਆ ਐਤਕੀ ਬ੍ਰਦਰ ਦੀ ਡੈਥ ਦੇ ਕਰਕੇ। ਤੇ ਫਿਰ ਜੇ ਕਰਮਾਂ 'ਚ ਹੋਇਆ ਫਿਰ ਜਾਵਾਂਗੇ, ਹਾਲੇ ਵੀ ਫਿਫਟੀ ਫਿਫਟੀ ਚਾਂਸ ਆ ਕਿ ਜਾਣਾ ਕਿ ਨਹੀਂ ਜਾਣਾ। ਤੇ ਰਾਜੂ ਭਾਜੀ ਬੜੀ ਹੱਲਾਸ਼ੇਰੀ ਦਿੰਦੇ ਮੈਨੂੰ, ਅੰਮ੍ਰਿਤ ਛਕਿਆ ਭਾਜੀ ਨੇ ਪਹਿਲਾਂ, ਥੋੜ੍ਹਾ ਜਿਹਾ ਸਿਸਟਮ ਭਾਜੀ ਦਾ ਹੋਰ ਹੀ, ਚਲੋ ਉਹ ਪ੍ਰਾਈਵੇਸੀ ਆਪਾਂ ਉਹ ਗੱਲਾਂ ਨਹੀਂ ਕਰਨੀਆਂ, ਭਾਜੀ ਕਿਤੇ ਗੁੱਸਾ ਨਾ ਕਰ ਲੈਣ ਕਿਉਂਕਿ ਉਹਨਾਂ ਨੇ ਇਹ ਵੀਡੀਓ ਵੇਖਣੀ ਆ। ਤੇ ਭਾਜੀ ਨੇ ਅੰਮ੍ਰਿਤ ਛਕਿਆ ਆ, ਭਾਜੀ ਦੇ ਬੇਟੇ ਨੇ ਵੀ ਅੰਮ੍ਰਿਤ ਛਕਿਆ ਵਾ, ਨੂਰ ਆ ਬੇਟੇ ਦਾ ਨਾਂ। ਤੇ ਫਿਰ ਸਭ ਤੋਂ ਮਤਲਬ ਮੇਨ ਗੱਲ, ਚੰਗੀ ਗੱਲ ਇਹ ਆ ਕਿ ਉਹਨਾਂ ਦੇ ਫਾਦਰ ਸਾਹਿਬ ਵੀ ਮੈਨੂੰ ਗਾਣੇ ਲਿਖ ਕੇ ਦਿੰਦੇ ਆ, ਧਾਰਮਿਕ ਮੈਟਰ ਲਾ ਲਓ ਜਾਂ ਗਾਣੇ ਲਾ ਲਓ। ਇੱਕ ਧਾਰਮਿਕ ਗੀਤ ਉਹਨਾਂ ਦਾ ਆਪਣਾ ਰਿਲੀਜ਼ ਹੋਇਆ ਆ ਜੀ YouTube ਤੇ, ਆਰ ਜੈਜ਼ ਅਫੀਸ਼ੀਅਲ ਚੈਨਲ ਤੇ, ਨਿਸ਼ਾਨ ਕੇਸਰੀ, ਸਿੱਖੀ ਦਾ ਨਿਸ਼ਾਨ ਕੇਸਰੀ ਲਿਖਿਆ ਗਾਣਾ, ਸੁਣਾਉਣਾ ਆ ਮੈਂ ਤੁਹਾਨੂੰ। ਤੇ ਨਾਂ ਆ ਉਹਨਾਂ ਦਾ ਜੀ ਧਰਮਜੀਤ ਸਿੰਘ ਰਸੂਲਪੁਰ, ਰਿਸਪੈਕਟਡ ਮੇਰੇ ਪਿਤਾ ਸਮਾਨ ਤੇ ਬੜੇ ਸੋਹਣੇ ਰਾਈਟਰ ਨੇ। ਤੇ ਮੈਨੂੰ ਜਦੋਂ ਵੀ ਲੋੜ ਹੁੰਦੀ ਮੈਂ ਉਦੋਂ ਵੀ ਉਹਨਾਂ ਕੋਲ ਗਾਣੇ ਲਿਖਾ ਕੇ ਲੈ ਆਉਂਦਾ ਵਾਂ। ਤੇ ਧਰਮਜੀਤ ਸਿੰਘ ਉਹਨਾਂ ਦਾ ਨਾਂ, ਉਹਨਾਂ ਦਾ ਲਿਖਿਆ ਗਾਣਾ ਜਿਹੜਾ ਆਪਾਂ ਰਿਲੀਜ਼ ਕੀਤਾ ਧਾਰਮਿਕਾਂ ਦਾ।
ਉਹ ਸਿੱਖੀ ਦਾ ਨਿਸ਼ਾਨ ਕੇਸਰੀ ਸਦਾ ਜੱਗ ਤੇ ਹੁਲਾਰੇ ਮਾਰੇ, ਸੋਵੇ ਦਸਤਾਰ ਸਿੱਖ ਨੂੰ ਉਹ ਖੁੱਲੇ ਸੋਵੰਦੇ ਸਿੰਘਾਂ ਨੂੰ ਦਾੜੇ। ਸਿੱਖੀ ਦਾ ਨਿਸ਼ਾਨ ਕੇਸਰੀ। ਧੰਨ ਤੇਰਾ ਸਿੱਖ ਦਾਤਿਆ, ਧੰਨ ਧੰਨ ਤੇਰੇ ਸਿੱਖ ਦੀ ਕਮਾਈ। ਸ਼ਕਤੀ ਹੈ ਅੰਮ੍ਰਿਤ ਦੀ ਕੀਤੀ ਹਾਥੀਆਂ ਦੇ ਨਾਲ ਲੜਾਈ। ਧਰਮਜੀਤ ਰਹੇ ਪੂਜਦਾ ਏ, ਰਸੂਲਪੁਰੀ ਰਹੇ ਪੂਜਦਾ। ਉਹ ਜਾਵੇ ਤੇਰੇ ਚਰਨਾਂ ਤੋਂ ਵਾਰੇ ਵਾਰੇ, ਸਿੱਖੀ ਦਾ ਨਿਸ਼ਾਨ ਕੇਸਰੀ ਸਦਾ ਜੱਗ ਤੇ ਹੁਲਾਰੇ ਮਾਰੇ। ਸਿੱਖੀ ਦਾ ਨਿਸ਼ਾਨ ਕੇਸਰੀ। ਸੋ ਇਹ ਗੀਤ ਸੀ ਸਰਦਾਰ ਧਰਮਜੀਤ ਸਿੰਘ ਰਸੂਲਪੁਰ, ਬਜ਼ੁਰਗ ਹੋ ਗਏ ਨੇ ਉੱਦਾਂ ਵੈਸੇ ਕਾਫੀ, ਪਰ ਠੀਕ ਠਾਕ, ਮਾਲਕ ਤੰਦਰੁਸਤੀ ਬਖਸ਼ੇ। ਤੇ ਇੱਕ ਉਹਨਾਂ ਦਾ ਹੋਰ ਸਰਪ੍ਰਾਈਜ਼ ਚੀਜ਼ ਆ, ਬਾਪੂ ਦੀਪ ਸਿੰਘ ਜੀ ਦਾ ਲਿਖਿਆ ਵਾਰ ਲਾ ਲਓ, ਸਥਾਈ ਸੁਣਾਉਂਗਾ ਤੁਹਾਨੂੰ, ਉਹ ਵੀ ਬਾਪੂ ਜੀ ਦੀ ਲਿਖੀ ਆਪਾਂ ਰਿਕਾਰਡ ਕਰਨੀ ਆਂਦਾ। ਓ ਬਾਪੂ ਦੀਪ ਸਿਉਂ ਚੜਿਆ ਜੰਗ ਨੂੰ, ਉਹਨੇ ਪੜੀ ਚੰਡੀ ਦੀ ਵਾਰ। ਓ ਬਾਪੂ ਦੀਪ ਸਿਉਂ ਚੜਿਆ ਜੰਗ ਨੂੰ, ਉਹਨੇ ਪੜੀ ਚੰਡੀ ਦੀ ਵਾਰ। ਖੰਡਾ ਖੜਕੇ ਅਠਾਰਾਂ ਸੇਰ ਦਾ ਸੇਰ ਦਾ, ਆਇਆ ਰਣ ਦੇ ਵਿੱਚ ਭੂਚਾਲ ਹੋ। ਇਹ ਆ ਸਰਪ੍ਰਾਈਜ਼ ਵਾਰ ਬਾਪੂ ਦੀਪ ਸਿੰਘ ਜੀ ਦੀ। ਤੇ ਆਪਣਾ ਕਾਕਾ ਵੀ ਆਪਣੇ ਪਾਸ ਆ ਚੁੱਕਿਆ ਹੈ। ਇਹ ਆ ਮੇਰੀ ਪਿਆਰੀ ਜੀ ਬੇਟੀ, ਇਹਨੇ ਛੱਬੀ ਤਰੀਕ ਨੂੰ ਹੋ ਜਾਣਾ ਆ ਤਿੰਨਾਂ ਮਹੀਨਿਆਂ ਦੀ, ਛੱਬੀ ਅਗਸਤ ਨੂੰ, ਤੇ ਅੱਜ ਆ ਪੱਚੀ ਅਗਸਤ। ਤੇ ਇਹ ਮੰਮੀ ਵੱਲ ਵੇਖਣ ਡਈ ਆ, ਆਪਣੀ ਮੰਮੀ ਵੱਲ ਵੀ ਤੇ ਕਦੀ ਦਾਦੀ ਵੱਲ ਵੀ ਤੁਹਾਨੂੰ ਘੁਮਾਉਂਦੀ ਆ। ਤੇ ਇਹ ਮੇਰੀ ਬੇਟੀ ਆ, ਇਹ ਮਾਹੌਲ 'ਚ ਰਹਿੰਦੀ ਆ, ਮਿਊਜ਼ਿਕ ਦੇ ਮਾਹੌਲ 'ਚ। ਚਲੋ ਵੇਖੋ ਵੱਡੀ ਹੋ ਕੇ ਗਾਉਂਦੀ ਆ ਕਿ ਨਹੀਂ ਗਾਉਂਦੀ। ਸੋ ਬੇਟੀ ਮੇਰੀ, ਇਹਦਾ ਨਾਂ ਹੈ ਜਪਲੀਨ ਕੌਰ ਤੇ ਘਰ ਵਾਲੀ ਦਾ ਨਾਂ ਸੀ Jasleen ਕੌਰ, ਤੇ ਇਹਦਾ ਨਾਂ ਆਪਾਂ ਰੱਖਤਾ ਜਪਲੀਨ ਕੌਰ। ਤੇ ਇਹ ਇਸ ਤੋਂ ਬਾਅਦ ਆਪਾਂ ਫਿਰ ਗਾਣਾ ਧਾਰਮਿਕ ਗੀਤ ਵੀ ਕੀਤਾ ਜੋਬਨ ਦਮੋਦਰ, ਬੜਾ ਸੋਹਣਾ ਲਿਖਦਾ ਵੀਰ ਜੋਬਨ ਦਮੋਦਰ ਦੇ ਤੇ ਕਾਫੀ ਮਤਲਬ ਮਸ਼ਹੂਰ ਕਲਾਕਾਰਾਂ ਨੇ ਗਾਣੇ ਗਾਏ ਆ। ਸਭ ਤੋਂ ਮੇਨ ਨਾਮੀ ਕਲਾਕਾਰ ਵਿਰਾਸਤ ਸੰਧੂ, ਇਹਨਾਂ ਨੇ ਗਾਣਾ ਦਾ ਇੱਕ ਗਾਇਆ ਵਾ ਬਾਪੂ ਦੀਪ ਸਿੰਘ ਦਾ, ਸਿਰ ਤੇ ਦਮਾਲਾ ਨਾਲੇ ਖੰਡਾ ਅਠਾਰਾਂ ਸੇਰ ਦਾ, ਇੱਦਾਂ ਕਰਕੇ ਗਾਣੇ ਦੇ ਬੋਲ ਸੀ। ਬੜਾ ਬਾਬੇ ਬਾਬੇ ਦੀਪ ਸਿੰਘ ਜਿਹਾ ਯੋਧਾ ਕੋਈ ਨਾ, ਲੜਿਆ ਮੈਦਾਨ ਵਿੱਚ ਬਿਨਾਂ ਸੀਸ ਤੋਂ। ਗਾਣੇ ਦੇ ਬੋਲ ਸੀ। ਜੋਬਨ ਦਮੋਦਰ ਬੜਾ ਘੈਂਟ ਰਾਈਟਰ ਆ, ਭਰ ਕੇ ਵੇਖਿਓ ਤੁਸੀਂ YouTube ਤੇ ਗਾਣਾ ਆ ਵਿਰਾਸਤ ਸੰਧੂ ਦਾ ਬੋਲਿਆ, ਵਿਰਾਸਤ ਸੰਧੂ ਜਿਨ੍ਹਾਂ ਦਾ ਗਾਣਾ ਹੋ ਜਦੋਂ ਮਾੜਾ ਹੁੰਦਾ ਟਾਈਮ ਕਈ ਫੋਨ ਵੀ ਨਹੀਂ ਚੱਕਦੇ। ਹੋਰ ਵੀ ਭਰਾ ਦੇ ਬੜੇ ਗਾਣੇ ਆ ਰਹੇ, ਮੈਨੂੰ ਮੈਟਰ ਬੜਾ ਸੋਹਣਾ ਲਿਖ ਕੇ ਦਿੰਦਾ ਭਰਾ, ਤੇ ਉਹਦਾ ਭਰਾ ਦਾ ਗਾਣਾ ਲਿਖਿਆ ਸੀ ਜੋਬਨ ਦਮੋਦਰ ਦਾ। ਅੱਜ ਤੱਕ ਕਦੀ ਫੇਸ ਟੂ ਫੇਸ ਨਹੀਂ ਮਿਲੇ ਆਪਾਂ, ਇਦਾਂ ਹੀ ਗੱਲ ਹੁੰਦੀ ਆ ਇੰਸਟਾ ਤੇ ਕਦੀ ਗੱਲ ਹੋ ਗਈ, ਕਦੀ WhatsApp ਤੇ, ਫੇਸਬੁੱਕ ਤੇ ਅਸੀਂ ਫਰੈਂਡ ਬਣੇ। ਤੇ ਉਹ ਗਾਣੇ ਦੇ ਬੋਲਿਆ, ਓਏ ਆਪੇ ਗੁਰੂ ਆਪੇ ਚੇਲਾ ਸਰਕਾਰ ਦਸਵੀਂ, ਪੁੱਤਰਾਂ ਦੀ ਦਿੱਤੀ ਕੁਰਬਾਨੀ ਯਾਦ ਰੱਖਣੀ, ਮਾਲਕ ਦਾ ਭਾਣਾ ਮੰਨ ਕੇ ਪਿਆ ਜਬਰ ਜ਼ੁਲਮ ਨਾਲ ਲੜਦਾ, ਧੰਨ ਦਸ਼ਮੇਸ਼ ਪਿਤਾ ਕੋਈ ਲੱਭਣਾ ਨੀ ਦਾਨੀ ਤੇਰੇ ਵਰਗਾ, ਪਖੰਡੀਆਂ ਦਾ ਦੌਰ ਚੱਲਦਾ ਘੁੰਮੇ ਗੱਡੀਆਂ 'ਚ ਸਾਧ ਅੱਜ ਕੱਲ੍ਹ ਦਾ, ਧੰਨ ਦਸ਼ਮੇਸ਼ ਪਿਤਾ ਕੋਈ ਲੱਭਣਾ ਨੀ ਦਾਨੀ ਤੇਰੇ ਵਰਗਾ।
ਜਲ ਗਈ ਹੈ।
ਸੋ ਇਹ ਵੀ ਗਾਣਾ ਆਰ ਦਾ ਅਫੀਸ਼ੀਅਲ ਚੈਨਲ ਤੇ ਉਹਨਾਂ ਹੀ ਮਿਊਜ਼ਿਕ ਕੀਤਾ, ਉਸੇ ਚੈਨਲ ਤੇ ਆ।
ਬਸ ਕਰੋ।
ਫਿਰ ਇਸ ਤੋਂ ਬਾਅਦ ਆਪਣੇ ਗਾਣੇ ਹੁਣ ਤੱਕ ਆ ਚੁੱਕੇ ਸਰਪੰਚੀ, ਇਹੋ ਤੇ ਟੈਕਨੋਲੋਜੀ ਆ ਕੋਈ ਨਹੀਂ। ਤੇ ਇਹ ਲਿਖਿਆ ਸੀ ਗਾਣਾ ਜੋਬਨ ਦਮੋਦਰ ਵੀਰ ਨੇ। ਤੇ ਫਿਰ ਆਜੋ ਪਿੰਡ ਦਸ਼ਮੇਸ਼ ਨਗਰ, ਇੱਥੇ ਮੇਰਾ ਬੜਾ ਪਿਆਰਾ ਭਰਾ, ਚਲੋ ਹੁਣ ਆਪਣਾ ਘੱਟ ਕੰਟੈਕਟ 'ਚ ਆ, ਰਾਹੁਲ ਚੀਦਾ, ਰਾਹੁਲ ਭਰਾ ਦਾ ਨਾਂ ਆ। ਪਿੰਡ ਮੂਸਾ ਗਾਣੇ ਦਾ ਡਾਇਰੈਕਟਰ ਆ ਭਰਾ, ਵੀਡੀਓ ਡਾਇਰੈਕਟਰ, ਉਹਦੇ ਵਿੱਚ ਟਰੈਕਟਰ ਲੈ ਕੇ ਆਉਂਦਾ ਭਰਾ ਮੇਰਾ, ਰਾਹੁਲ ਚੀਦਾ ਫਿਲਮਸ ਲਿਖਿਆ ਆਉਂਦਾ, ਉਹਨੇ ਭਰਾ ਨੇ ਵੀਡੀਓ ਡਾਇਰੈਕਟ ਕੀਤੀ ਸੀ। ਪਿੰਡ ਮੂਸਾ ਗਾਣਾ ਤੁਹਾਨੂੰ ਸੁਣਾਉਣਾ, ਆਰ ਸਾਹਿਬ ਦਾ ਲਿਖਿਆ ਆਂਦਾ, ਨਾਲੇ ਸਿੱਧੂ ਸਿੱਧੂ ਬਾਈ ਦੀ ਯਾਦ ਨੂੰ, ਸਿੱਧੂ ਸਿੱਧੂ ਮੂਸੇਵਾਲੇ ਨੂੰ ਡੈਡੀਕੇਟ ਸੀ ਗਾਣਾ। ਆਂਦਾ, ਉਹਨਾਂ ਅੱਠ ਗਿਆਰਾਂ ਦਾ ਕੀ ਬਣੂ, ਕਾਰਾਂ ਥਾਰਾਂ ਦਾ ਕੀ ਬਣੂ, ਜਿਹੜੇ ਡੈਰੀਆਂ 'ਚ ਰਹਿ ਗਏ ਉਹ ਵਿਚਾਰਾਂ ਦਾ ਕੀ ਬਣੂ, ਸ਼ੁਭਦੀਪ ਰੇਂਜ ਕਾਲੀ ਕੱਲੀ ਰਹਿ ਗਈ ਉਹ ਵਿਚਾਰੀ, ਤੇਰੀ ਕਰੂ ਡੀਕ ਡੇਲੀ, ਪਿੰਡ ਮੂਸਾ ਸੁੰਨ ਹੋਇਆ ਤਾਹਾਂ ਮਾਰਦੀ ਹਵੇਲੀ, ਤਾਹਾਂ ਮਾਰਦੀ ਹਵੇਲੀ। ਸੋ ਇਹ ਗਾਣੇ ਦੇ ਵਿਊਜ਼ ਆ ਅਠਾਰਾਂ ਕੇ, ਵਿਊਜ਼ ਭਾਵੇਂ ਥੋੜੇ ਆ, ਲਾਈਕ ਬਹੁਤ ਆ ਗਾਣੇ ਦੇ, ਸਤਾਰਾਂ ਸੌ ਲਾਈਕ ਗਾਣੇ ਦੇ, ਚਾਰ ਸੌ ਤਿੰਨ ਸੌ ਦੇ ਕਰੀਬ ਕਮੈਂਟ ਆ। ਕੋਈ ਫੇਕ ਪ੍ਰਮੋਸ਼ਨ ਨਹੀਂ, ਕੋਈ ਕੱਖ ਨਹੀਂ, ਓਰੀਜਨਲ ਆ ਸਾਰਾ ਕੁਛ। ਤੇ ਇਹਦੇ ਵਿੱਚ ਫਿਲਮੀ ਆਰਟਿਸਟ ਨੇ ਕੰਮ ਕੀਤਾ ਜੇ ਜੈਂਟ ਰੱਤਾ ਅਮਲੀ। ਹੁਣ ਬੜੇ ਭਰਾ ਮੇਰੇ ਪਿੰਡ ਤੋਂ ਆ ਭਰਾ ਰੱਤਾ ਅਮਲੀ, ਜੇ ਏਜੰਟ, ਤੁਸੀਂ ਜੇ ਏਜੰਟ ਰੰਧਾਵਾ ਕਾਫੀ ਪੰਜਾਬੀ ਫਿਲਮਾਂ 'ਚ ਕੰਮ ਕਰ ਚੁੱਕਾ ਮੇਰਾ ਭਰਾ। ਉਹਦੇ ਵਿੱਚ ਰੋਣ ਦਾ ਐਕਟ ਕਰਦਾ ਭਰਾ, ਬੜਾ ਪਿਆਰਾ ਜਾਨਦਾਰ ਸ਼ਾਨਦਾਰ ਰੋਲ ਭਰਾ ਦਾ, ਜੇ ਏਜੰਟ ਰੱਤਾ ਅਮਲੀ। ਇਸ ਵਕਤ ਕਾਫੀ ਕਮੇਡੀ ਕਲਾਕਾਰਾਂ ਨਾਲ ਕੰਮ ਕਰਦਾ ਪਿਆ ਮੇਰਾ ਭਰਾ। ਤੇ ਇੱਦਾਂ ਕਿ ਪਿੰਡ ਮੂਸਾ ਗਾਣਾ ਰਿਕਾਰਡ ਕੀਤਾ, ਫਿਰ ਜਾਨ ਜਾਨ ਕਹਿ ਕੇ ਜਾਨ ਵਾਰ ਜਾਂਦੇ ਆ ਮੇਰੇ ਜਾਨ ਯਾਰ ਗੋਰੀਏ। ਫਿਰ ਨਿੰਦਰ ਭਈਆਂ ਦਾ ਗਾਣਾ ਲਿਖਿਆ ਦੂਜਾ ਕੀ ਲੱਗ ਦੂਜਾ ਕੀ ਲੱਗਦਾ, ਉਹ ਗਾਣਾ ਸੀ ਲਿਖਿਆ ਨਿੰਦਰ ਭਈਆਂ ਨੇ ਤੇ ਗਾਣੇ ਦੇ ਬੋਲ ਹੀ, ਉਹ ਠੁੱਕ ਪੂਰੀ ਆ ਤੇ ਵੈਰੀਆਂ ਨੂੰ ਠੋਕ ਰੱਖਦਾ ਨੀ, ਮੈਂ ਹਰ ਵੇਲੇ ਪੋਜ਼ਿਟਿਵ ਸੋਚ ਰੱਖਦਾ, ਉਹ ਮਜਬੂਰੀਆਂ ਦੇ ਕਦੇ ਨੀ ਮੈਂ ਫਾਇਦੇ ਚੱਕਦਾ ਤੇ ਮੈਂ ਤਾਂ ਨੀ ਦੱਬਦਾ, ਉਹ ਜਦੋਂ ਖਾਈਦਾ ਏ ਆਪਣੇ ਪਿਓ ਦਾ ਤੇ ਦੂਜਾ ਸਾਲਾ ਕੀ ਲੱਗਦਾ, ਉਹ ਜਦੋਂ ਖਾਈਦਾ ਏ ਆਪਣੇ ਪਿਓ ਦਾ ਤੇ ਦੂਜਾ ਸਾਲਾ ਕੀ ਲੱਗਦਾ। ਸੋ ਗਾਣਾ ਲਿਖਿਆ ਨਿੰਦਰ ਭਈਆਂ ਨੇ ਤੇ ਨਾਲ ਉਸ ਵੀਰ ਨੇ ਗਾਇਆ, ਗਾਣੇ ਦੇ ਬੋਲ ਆ ਦੂਜਾ ਕੀ ਲੱਗਦਾ। ਇਸ ਗੀਤ ਦੇ ਵਿੱਚ ਵੀਰ ਇੱਕ ਮਾਨਸੇ ਜ਼ਿਲ੍ਹੇ ਤੋਂ ਮੇਰਾ ਭਰਾ ਆਇਆ ਸੀ, ਪਿੰਡ ਮੂਸਾ ਗਾਣਾ ਸੁਣ ਕੇ ਉਹ ਮੇਰਾ ਫਰੈਂਡ ਬਣ ਗਿਆ ਸੀ ਭਰਾ, ਤੇ ਉਹ ਭਰਾ ਮੇਰੇ ਇਸ ਵਕਤ ਟੱਚ ਦੇ ਵਿੱਚ ਨਹੀਂ ਆ, ਜੇ ਵੀਡੀਓ ਵੇਖੇ ਤੇ ਮੈਨੂੰ ਕੰਟੈਕਟ ਕਰੇ ਭਰਾ ਮੇਰਾ, ਇੰਸਟਾ ਤੇ ਮੇਰੇ ਨਾਲ ਕੰਟੈਕਟ ਕਰੇ। ਪਿੰਡ ਮੂਸੇ ਦੇ ਲਾਗੇ ਭਰਾ ਦਾ ਪਿੰਡ ਹੀ ਸੀ, ਉਹ ਪਿੰਡ ਦੇ ਨਾਂ ਦਾ ਨਹੀਂ ਮੈਨੂੰ ਪਤਾ। ਉਹਦੇ ਵਿੱਚ ਮੇਨ ਲੀਡ ਤੇ ਮੇਰਾ ਭਰਾ ਆ ਤੇ ਵਿਲਨ, ਨਾਮੀ ਵਿਲਨ ਆ ਗਾਣੇ ਦੇ ਵਿੱਚ ਜੱਸਾ ਚੌਹਾਨ, ਕਾਫੀ ਵਧੀਆ ਵੀਡੀਓ ਬਣਾਈ, ਇਹ ਵੀ ਰਾਹੁਲ ਚੀਜੇ ਨੇ ਡਾਇਰੈਕਟ ਕੀਤੀ ਸੀ। ਸੋ ਇਸ ਤੋਂ ਬਾਅਦ ਫਿਰ ਸਰਪੰਚੀ ਗਾਣਾ ਕੀਤਾ, ਹੋਰ ਵੀ ਗਾਣੇ ਜਿੱਦਾਂ ਬਾਕੀ ਕੁਝ ਕੁ ਪ੍ਰੋਜੈਕਟ ਮੇਰੇ ਬਣੇ ਵੀ ਪਏ ਨੇ ਤੇ ਬਾਕੀ ਕੰਮ ਚੱਲਦਾ ਪਿਆ ਵਾ, ਧਾਰਮਿਕ ਛੇ ਗੀਤ ਆ ਰਹੇ ਤੇ ਵੀਡੀਓ ਜ਼ਿਆਦਾ ਲੰਬੀ ਨਾ ਹੋ ਜੇ ਤੇ ਮੈਂ ਸੋਚਿਆ ਕਿ ਹੁਣ ਆਪਾਂ ਬੰਦ ਕਰੀਏ ਕੰਮ, ਤੇ ਸਾਰੇ ਜਾਣੇ ਵੇਖਿਓ, ਹੱਲਾਸ਼ੇਰੀ ਵਧਾਇਓ। ਤੇ ਹਾਂਜੀ, ਇੱਕ ਵੀਰ ਦਾ ਚੇਤਾ ਭੁੱਲ ਗਿਆ, ਸੱਚ ਉਹਨੇ ਨਾਰਾਜ਼ ਹੋ ਜਾਣਾ ਭਰਾ ਨੇ, ਸੋਨੂ ਬਾਗੇ। ਸੋਨੂ ਬਾਗੇ ਬੜਾ ਮੇਰਾ ਪਿਆਰਾ ਭਰਾ ਆ ਤੇ ਮਿਹਨਤੀ ਆ ਬੰਦਾ। ਪਹਿਲਾਂ ਗਾਣਾ ਆਇਆ ਉਹਦਾ ਬੜਾ ਪਿਆਰਾ ਧਾਰਮਿਕ ਗੀਤ ਨਾਨਕ ਦਾ ਲਾਲ, ਤੇ ਉਹ ਲਿਖਿਆ ਸੀ ਲਵ ਚੌੜ ਜੱਟ ਭਾਈ ਨੇ। ਉਹ ਗਾਣੇ ਦੇ ਬੋਲ ਸੁਣਾ ਤੁਹਾਨੂੰ। ਨਾਨਕ ਦਾ ਲਾਲ ਹੈ ਉਹ, ਬੜਾ ਹੀ ਦਇਆਲ ਹੈ ਉਹ, ਡੁੱਬਦੇ ਦੀ ਫੜੀ ਮੇਰੀ ਬਾਂਹ ਸ਼੍ਰੀ ਚੰਦ ਨੇ, ਉਦਣ ਦੇ ਮੇਰੇ ਘਰ ਆਨੰਦ ਹੀ ਆਨੰਦ ਨੇ, ਜਿੱਦਣ ਦੀ ਫੜੀ ਮੇਰੀ ਬਾਂਹ ਸ਼੍ਰੀ ਚੰਦ ਨੇ। ਇਹ ਸੋਨੂ ਬਾਗੇ, ਦਵਿੰਦਰ, ਸਿੱਧਾ ਨਾਂ ਹੈ ਦਵਿੰਦਰ ਤੇ ਪਿੰਡ ਦਾ ਨਾਂ ਹੈ ਕਾਲਾ। ਤੇ ਹੁਣ ਇੱਕ ਧਾਰਮਿਕ ਗੀਤ ਉਹਦਾ ਆ ਰਿਹਾ, ਲਿਖਿਆ ਕਿਹਦਾ? ਹਰਦੀਪ ਦਕੋਹੇ ਵਾਲੇ ਦਾ, ਹਰਦੀਪ ਦਕੋਹਾ, ਹਰਦੀਪ ਸਿੰਘ ਨਾਰ। ਤੇ ਗਾ ਸ਼ਬਦ ਗਾਣੇ ਦੇ ਬੋਲ ਆ, ਚੱਲਦੇ ਚੁਪਹਿਰੇ ਬਾਪੂ ਦੀਪ ਸਿੰਘ ਦੇ, ਸੰਗਤਾਂ ਦਾ ਇਕੱਠ ਹੁੰਦਾ ਠਾਠਾ ਮਾਰਦਾ। ਥੋੜਾ ਗੁਣਗੁਣਾ ਕੇ ਸੁਣਾ ਦਿੰਦੇ ਆ। ਚਾਰ ਪੰਜ ਦਿਨ ਤੱਕ ਆਰਜਾ ਅਫੀਸ਼ੀਅਲ ਚੈਨਲ ਤੇ ਗਾਣਾ ਵੀਡੀਓ ਦੇ ਨਾਲ ਰਿਲੀਜ਼ ਹੋਣਾ, ਮੇਰੇ ਵੀ ਥੋੜੇ ਜਿਹੇ ਸੀਨ ਵਿੱਚ ਹੈਗੇ ਆਂਦਾ।
ਉਹ ਹਫਤੇ 'ਚ ਹੁੰਦੇ ਸੱਤ ਦਿਨ ਜੀ, ਹਫਤੇ 'ਚ ਹੁੰਦੇ ਸੱਤ ਦਿਨ ਜੀ, ਹਫਤੇ 'ਚ ਹੁੰਦੇ ਸੱਤ ਦਿਨ ਜੀ, ਉਹ ਦਿਨ ਐਤਵਾਰ ਵਾਲਾ ਹਰ ਕੋਈ ਵਿਚਾਰਦਾ। ਉਹ ਚੱਲਦੇ ਚੁਪਹਿਰੇ ਬਾਪੂ ਦੀਪ ਸਿੰਘ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਉਹ ਰੱਖੀ ਹਰਦੀਪ ਨੇ ਵੀ ਆਸ ਨਹੀਂ ਉਹ ਟੁੱਟੀ, ਉਹ ਤਾਈਓ ਸੰਡੇ ਵਾਲੇ ਦਿਨ ਮਾਰਦਾ ਏ ਛੁੱਟੀ। ਉਹ ਚੜ੍ਹ ਆਉਂਦਾ ਏ ਦਕੋਹੇ ਪਿੰਡ ਬੱਸ ਤੋਂ, ਉਹ ਚੜ੍ਹ ਆਉਂਦਾ ਏ ਦਕੋਹੇ ਪਿੰਡੋਂ ਬੱਸ ਤੋਂ। ਗਾੜੀ ਮੈਨੂੰ ਗਾਣਾ ਭੁੱਲ ਗਿਆ। ਚੜ੍ਹ ਆਉਂਦਾ ਏ ਦਕੋਹੇ ਪਿੰਡੋਂ ਬੱਸ ਤੋਂ। ਚਲੋ ਤੇ ਬਾਕੀ ਹਰਦੀਪ ਬੜਾ ਪਿਆਰਾ ਗਾਣਾ, ਚੱਲਦੇ ਚੁਪਹਿਰੇ ਬਾਪੂ ਦੀਪ ਸਿੰਘ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਗਾਣੇ ਨੂੰ ਸੁਣਨਾ ਆ, ਲਾਈਕ ਕਮੈਂਟ ਤੇ ਸ਼ੇਅਰ ਕਰਨਾ ਵਾ। ਬਾਕੀ ਵੀਡੀਓ ਨੂੰ ਕਲੋਜ਼ ਕਰ ਖਤਮ ਕਰਦੇ ਆ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਜੇ ਕਿਸੇ ਭਰਾ ਦਾ ਮੇਰੇ ਕੋਲੋਂ ਨਾਂ ਲਈ ਨਹੀਂ ਲਿਆ ਗਿਆ, ਜੇ ਮੈਂ ਕਿਸੇ ਭਰਾ ਦਾ ਨਾਂ ਭੁੱਲ ਗਿਆ ਆ, ਤੇ ਆਪਾਂ ਚੈਨਲ ਤੇ ਇੱਥੇ ਆਪਾਂ ਜੁੜ ਕੇ ਰਹਿਣਾ ਆ, ਮਿਲਦੇ ਰਹਿਣਾ, ਆਪਾਂ ਗੱਲਾਂ ਬਾਤਾਂ ਚੱਲਦੀਆਂ ਰਹਿਣਾ।
ਸਿੱਧੂ ਮੂਸੇਵਾਲੇ ਦਾ।
ਸੋ ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।